ਹਾਂਜੀ ਸਰ, ਅੱਜ ਪਿੰਡ ਸਭਰਾ ਦੇ ਵਿੱਚ ਜਿਹੜੇ ਨਵੇਂ ਬੂਟੇ ਜਿਹੜੇ ਲਗਾਏ ਜਾ ਰਹੇ ਨੇ, ਕੁਝ ਫਲਦਾਰ ਲਗਾਏ ਜਾ ਰਹੇ ਨੇ, ਕੁਝ ਜਿੱਦਾਂ ਹੋਰ ਪ੍ਰਕਾਰ ਦੇ ਬੂਟੇ। ਅੱਜ ਕਿੰਨੇ ਜਿਹੜੇ ਬੂਟਿਆਂ ਦੀ ਸ਼ੁਰੂਆਤ ਕੀਤੀ ਹੈ?
ਅੱਜ ਅਸੀਂ ਪਿੰਡ ਸਭਰਾ ਦੇ ਵਿੱਚ 100 ਤੋਂ 150 ਰੁੱਖ ਲਾ ਰਹੇ ਹਾਂ ਜੀ। ਇਹ ਮੈਂ ਤੇ ਸਾਰੇ ਜ਼ਿਮੀਂਦਾਰਾਂ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਹਰ ਇੱਕ ਨੂੰ ਆਪਣੀ ਆਪਣੀ ਜ਼ਮੀਨ ਦੇ ਵਿੱਚ ਘੱਟ ਤੋਂ ਘੱਟ 10 ਤੋਂ 15 ਰੁੱਖ ਜ਼ਰੂਰ ਲਾਉਣੇ ਚਾਹੀਦੇ ਆ, ਕਿਉਂਕਿ ਸਾਡਾ ਵਾਤਾਵਰਨ ਪ੍ਰਦੂਸ਼ਣ ਹੋ ਰਿਹਾ ਵਾ, ਇਸ ਨਾਲ ਗਰਮੀ ਬਹੁਤ ਵੱਧ ਰਹੀ ਹੈ। ਜੇ ਸਾਡੇ ਰੁੱਖ ਲੱਗਣਗੇ, ਆਕਸੀਜਨ ਮਿਲੂਗੀ ਤਾਂ ਅਸੀਂ ਬਚਾਂਗੇ, ਨਹੀਂ ਤੇ ਸਾਡਾ ਕੰਮ ਖਤਮ ਹੈ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੇ ਵੱਧ ਤੋਂ ਵੱਧ ਅਪੀਲ ਕਰਦਾ ਹਰ ਇੱਕ ਨੂੰ ਕਿ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ।
ਤੇ ਉਹਨੂੰ ਅੱਜ ਕਿੰਨੇ ਜਿਹੜੇ ਰੁੱਖ ਜਿਹੜੇ ਲਗਾਏ?
ਇਹਨਾਂ ਆਪਣੀ ਪੈਲੀ ਦੇ ਵਿੱਚ 100 ਤੋਂ 150 ਰੁੱਖ ਘੇਰੇ ਘੇਰੇ ਲਾ ਰਹੇ ਨੇ।
ਜੀ ਜੀ।
ਹਾਂਜੀ।
ਹਾਂਜੀ, ਪ੍ਰਸ਼ਾਸਨ ਵੱਲੋਂ ਕਿੰਨਾ ਕੁ?
ਜੀ, ਸਾਡੇ ਵੀ ਮਾਨਯੋਗ ਅਫਸਰਾਂ ਵੱਲੋਂ ਹੁਕਮ ਹੈ, ਅਸੀਂ ਵੀ ਥਾਂ ਥਾਂ ਰੁੱਖ ਲਾ ਰਹੇ ਆ, ਆਪਣੇ ਵੀ ਲਾ ਰਹੇ ਆ, ਲੋਕਾਂ ਨੂੰ ਅਵੇਅਰ ਵੀ ਕਰ ਰਹੇ ਆ ਰੁੱਖ ਲਾਉਣ ਵਾਸਤੇ। ਤੇ ਆਮ ਹੁਣ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਹਰ ਇੱਕ ਘਰ ਜਾ ਕੇ ਆਪਣੇ ਆਪਣੇ ਰੁੱਖ ਲਾਓ, ਤੇ ਬੱਚੇ ਵੀ ਅੱਜ ਕੱਲ੍ਹ ਇਹਦੇ ਨਾਲ ਸ਼ੁਰੂਆਤ ਕਰ ਰਹੇ ਨੇ ਆਪਣੇ ਰੁੱਖ ਲਾਉਣ ਵਾਸਤੇ।
ਉਹਨਾਂ ਦੇ ਰੁੱਖ ਲਗਾਏ ਜਾ ਰਹੇ ਨੇ।
ਹਾਂਜੀ, ਹਾਂਜੀ।
ਤੇ ਕਿੰਨੇ ਜਿਹੜੇ ਬੂਟੇ, ਜਿਹੜੇ ਨਵੇਂ ਬੂਟਿਆਂ ਦੀ ਸ਼ੁਰੂਆਤ ਕੀਤੀ ਗਈ ਤੇ ਕਿਹੜੀ ਕਿਹੜੀ ਕਿਸਮ ਦੇ ਜਿਹੜੇ ਬੂਟੇ ਆ?
ਵੇਖੋ ਜੀ, ਅਸੀਂ 100 ਰੁੱਖ ਲਾਉਣ ਦਾ ਫੈਸਲਾ ਲਿਆ, ਜਿਹਦੇ ਵਿੱਚ ਅਸੀਂ 10 ਰੁੱਖ ਆ ਜਿਹੜੇ ਅੱਜ ਫਲਦਾਰ, ਜਿਹੜਾ ਸਾਡੇ ਵੱਡ ਵਡੇਰਿਆਂ ਦਾ ਖੂਹ ਹੈ, ਪਿੱਪਲ ਲਾਇਆ ਪਹਿਲਾਂ, ਵੇਖੋ ਕਿੱਡਾ ਸਾਡੇ ਦਾਦਿਆਂ ਪੜਦਾਦਿਆਂ ਨੇ, ਉਹਦੇ ਵੱਲ ਵੇਖ ਕੇ, ਅਸੀਂ ਸਿਹਤ ਵੱਲ ਵੇਖ ਕੇ, ਤੇ ਮੇਰੇ ਬੇਟੇ ਦਾ ਜਨਮ ਦਿਨ ਸੀ ਅੱਜ, ਤੇ ਮੈਂ ਤੇ ਇੰਚਾਰਜ ਸਾਹਿਬ ਨੇ ਗੱਲ ਕੀਤੀ, ਐਸਐਚਓ ਸਾਹਿਬ ਨੇ, ਤੇ ਕਹਿੰਦੇ ਵੀ ਕਿੱਦਾਂ ਮਨਾਉਣਾ ਚਾਹੀਦਾ, ਕਹਿੰਦੇ ਫਿਰ ਰੁੱਖ ਲਾਈਏ। ਤੇ ਅਸੀਂ ਫੈਸਲਾ ਕੀਤਾ ਵੀ ਇਹ ਜਿਹੜਾ ਪ੍ਰੋਗਰਾਮ ਹੈ, ਇਹਦੇ ਤੇ ਫਲਦਾਰ ਬੂਟੇ ਲਾਏ ਜਾਣ, ਜਿਹੜਾ ਚੰਗਾ ਮਤਲਬ ਲੋਕਾਂ ਤੇ ਅਸਰ ਪਵੇ ਤੇ ਹੋਰ ਵੀ ਸਾਡੇ ਵੱਲ ਵੇਖ ਕੇ ਉਤਸ਼ਾਹਤ ਹੋਣ, ਤੇ ਨਾਲ ਜਿਹੜਾ ਇਹਨਾਂ ਦਾ ਜਦੋਂ ਫਲ ਦਾ ਆਨੰਦ ਮਾਣਨ ਲੋਕ, ਤੇ ਇੱਕ ਜਿਹੜੀ ਸਾਨੂੰ ਆਕਸੀਜਨ ਦੀ ਬੜੀ ਵੱਡੀ ਘਾਟ ਆਉਂਦੀ ਆ, ਉਹਦਾ ਸਾਨੂੰ ਜਿਹੜੀ ਆ ਪੂਰੀ ਹੋ ਸਕੇ।
ਕੀ ਮੈਸੇਜ ਕੀ ਲਾਉਣਾ ਚਾਹੁੰਦੇ ਹੋ?
ਮੈਸੇਜ ਲੋਕਾਂ ਸਾਰਿਆਂ ਨੂੰ ਇਹੋ ਲਾਉਣਾ ਚਾਹੁੰਦਾ ਵੀ ਜੇ ਹਵਾ ਤੇ ਪਾਣੀ ਸਾਫ਼ ਹੋਊ ਤੇ ਆਪਣੀ ਜ਼ਿੰਦਗੀ ਹੈ, ਜੇ ਦੋ ਚੀਜ਼ਾਂ ਨਾ ਰਹੀਆਂ ਤੇ ਜ਼ਿੰਦਗੀ ਕੋਈ ਨਹੀਂ, ਤੇ ਪੈਸਾ ਕੀ ਕਰਨਾ। ਇਸ ਕਰਕੇ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਹਰ ਬੰਦਾ ਆਪਣੀ ਮੋਟਰ ਤੇ ਜਿੱਥੇ ਵੀ ਥਾਂ ਹੈਗਾ ਉੱਥੇ ਰੁੱਖ ਜ਼ਰੂਰ ਲਾਉਣ। ਤੇ ਜਿਹੜਾ ਆਪਾਂ ਬੱਚਿਆਂ ਦਾ ਜਨਮ ਦਿਨ ਕੇਕ ਕੱਟਦੇ ਜਾਂ ਕੁਛ ਕਰਦੇ, ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ, ਫਜ਼ੂਲ ਆ। ਉਹ ਕੋਸ਼ਿਸ਼ ਕਰਨ ਵੀ ਹਰ ਸਾਲ ਜੇ ਇੱਕ ਰੁੱਖ ਹੀ ਲਾਈ ਜਾਣ ਤੇ ਉਹਦੇ ਨਾਲ ਵੀ ਬਹੁਤ ਵੱਡੀ ਜਿਹੜੀ ਆ ਸਫਲਤਾ ਮਿਲ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਤੁਹਾਡਾ?
ਧਰਮ ਸਿੰਘ ਜੀ।
ਹਾਂਜੀ, ਅੱਜ ਸਭਰਾ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ, ਇੱਕ ਜਨਮ ਦਿਨ ਸੀਗਾ ਬੱਚੇ ਦਾ ਤੇ ਉਸ ਸੰਬੰਧੀ ਜਿਹੜਾ ਬੂਟੇ ਲਾਉਣ ਦੀ ਜਿਹੜੀ ਪਰੰਪਰਾ ਸ਼ੁਰੂ ਕੀਤੀ ਗਈ, ਕੀ ਕਹਿਣਾ ਤੁਹਾਡਾ?
ਹਾਂਜੀ, ਕਹਿਣਾ ਸਾਡਾ ਇਹੋ ਹੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਸਤਨਾਮ ਸਿੰਘ ਠੇਕੇਦਾਰ ਇਹ ਆਏ, ਨਾਲ ਮਹਿਕਮੇ ਵਾਲੇ ਆਏ ਆ। ਸਾਡੇ ਫੁੱਲਦਾਰ ਬੂਟੇ ਸੀ ਦੂਜੇ ਸਾਰੇ ਲੱਗਣ ਡਏ ਆ ਤੇ ਲਾਉਣ ਡਏ ਆ, ਤੇ ਅਸੀਂ ਇਹੋ ਹੀ ਆਨੇ ਆ ਵੀ ਛਾਂ ਵਾਲੇ ਬੂਟੇ ਚਾਹੀਦੇ ਆ ਸਾਨੂੰ। ਪਹਿਲੇ ਜਿਹੜੇ ਰੁੱਖ ਸੀਗੇ, ਟਾਹਲੀਆਂ ਜਾਂ ਉਹ ਬਿਰਧ ਹੋ ਚੁੱਕੇ ਆ ਜਾਂ ਵੱਢੇ ਗਏ ਆ ਜਾਂ ਕੁਛ ਕੱਟੇ ਗਏ, ਕੁਛ ਵੀ ਹੋਇਆ ਉਹਨਾਂ ਦਾ, ਤੇ ਬਾਕੀ ਗਾੜੀ ਹੁਣ ਰੁੱਖ ਜਿਹੜੇ ਵੱਧ ਤੋਂ ਵੱਧ ਲੱਗਣ, ਸਾਡਾ ਵਾਤਾਵਰਣ ਸਾਫ਼ ਰਵੇ। ਗਾਂਹ ਬੱਚਿਆਂ ਨੂੰ ਵੀ ਅਸੀਂ ਮੈਸੇਜ ਇਹੋ ਹੀ ਆਨੇ ਵੀ ਗਾਂਹ ਬੱਚੇ ਵੀ ਇਹ ਲਾਉਣ, ਵੱਧ ਚੜ੍ਹ ਕੇ ਇੱਧਰ ਧਿਆਨ ਦੇਣ।